ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਠੱਠੀਆਂ ਖੁਰਦ ਦੀ। ਅਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਮਰਾਣਾ ਪਿੰਡ ਵੀ ਥੋੜੀ ਦੂਰੀ ਤੇ ਆ, ਰੱਤਾ ਕੁੱਦਾ ਪਿੰਡ ਵੀ ਥੋੜੀ ਦੂਰੀ ਤੇ ਆ। ਇਹ ਜਿਹੜੇ ਪਿੰਡ ਆ ਦੋਸਤੋ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ, ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਠੱਠੀਆਂ ਖੁਰਦ ਕਰਨੀ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ ਆ ਦੋਸਤੋ, ਲਹਿੰਦੇ ਪਾਸੇ ਵੱਲ ਪਿੰਡ ਆ ਠੱਠੀਆਂ ਖੁਰਦ। ਸੋ ਵੀਰ ਰਵੀ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਤਿੰਨ ਵੈੜਾਂ ਨੇ, ਸੂਈਆਂ ਸਵਾਈਆਂ ਜਾਂ ਗੱਭਣ ਨੇ ਸਾਰੀਆਂ, ਉਹ ਆਪਾਂ ਵੀਰ ਤੋਂ ਪੁੱਛ ਲਾਂਗੇ ਕਿੰਨੇ ਕਿੰਨੇ ਦਿਨ ਹਜੇ ਲੈਂਦੀਆਂ ਨੇ। ਅੱਜ 7 ਫਰਵਰੀ ਆ, ਤਰੀਕ ਤੁਸੀਂ ਨੋਟ ਕਰ ਲਓ। ਬਾਕੀ ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਵੈਸੇ ਪਸ਼ੂ ਆਲਮੋਸਟ ਸਾਰੇ ਗੱਭਣ ਹੀ ਆ, ਜੇਕਰ ਕੋਈ ਸੂਇਆ ਸਵਾਇਆ ਨਗ ਹੋਇਆ ਵਿੱਚ ਤੇ ਉਹਦੀ ਡਿਟੇਲ ਆਪਾਂ ਲੈ ਲੈਂਦੇ ਆ। ਆਓ ਕਰਦੇ ਆ ਵਧੇਰੇ ਡਿਟੇਲ ਸਾਂਝੀ ਵੀਰ ਤੋਂ ਪੁੱਛ ਕੇ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਭਾਜੀ।
ਅੱਛਾ ਰਵੀ ਵੀਰ, ਵਿਕ ਜਾਂਦੇ ਆ ਪਸ਼ੂ?
ਹਾਂਜੀ ਹਾਂਜੀ ਭਾਜੀ, ਵਿਕ ਜਾਂਦੇ।
ਠੀਕ ਹੈ ਵੀਰੇ।
ਹਾਂਜੀ
ਤੇ ਅੱਜ ਆਪਣੇ ਕੋਲ ਤਿੰਨ ਪਸ਼ੂ ਆ, ਤਿੰਨੇ ਵੈੜਾਂ ਨੇ ਆਪਣੇ ਕੋਲ, ਤੇ ਤਿੰਨੇ ਗੱਭਣ, ਤੇ ਕੋਈ ਹਫਤੇ ਹਫਤੇ ਦੇ ਵਿੱਚ ਵਿੱਚ ਸੂੰਦੀਆਂ?
ਹਾਂਜੀ ਹਾਂਜੀ ਭਾਜੀ, ਤਿੰਨੇ ਗੱਭਣਾਂ ਹੀ ਆ। ਹਾਂਜੀ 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 ਭਾਜੀ, ਇਹਨਾਂ ਦਾ ਟਾਈਮ ਹੀ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇਹ ਹਫਤੇ ਦੇ ਬਿਲਕੁਲ ਨੇੜੇ ਅੰਦਰ ਬਾਹਰ ਜਿਹੜੀਆਂ ਇਹ ਵੈੜਾਂ ਸੂੰਦੀਆਂ ਨੇ, ਤੇ ਵੈੜ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਾਂਗੇ, ਬਾਕੀ ਤਸੱਲੀ ਦੇ ਨਾਲ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ। ਠੀਕ ਆ। ਅੱਛਾ ਵੀਰ ਰਵੀ, ਅੱਜ ਆਪਣੇ ਕੋਲ ਤਿੰਨ ਵੈੜਾਂ, ਤਿੰਨੇ ਗੱਭਣ।
ਹਾਂਜੀ ਭਾਜੀ।
ਠੀਕ ਆ। ਸੋ ਜਿੱਦਾਂ ਕਿ ਦੋਸਤੋ ਵੀਰ ਨੇ ਦੱਸਤਾ ਵੀ ਇੱਕ ਹਫ਼ਤੇ ਦੇ ਅੰਦਰ ਬਾਹਰ, ਕੁਝ ਕੁ ਅੰਦਰ ਬਾਹਰ ਕੋਈ 2 ਦਿਨ ਉੱਪਰ ਟਪਾ ਕੇ ਵੀ ਜਿਹੜੀਆਂ ਇਹ ਵੈੜਾਂ ਸੂੰਦੀਆਂ ਨੇ। ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਾਂਗੇ ਇਸ ਵੈੜ ਤੋਂ।
ਹਾਂਜੀ ਭਾਜੀ।
ਰਵੀ, ਇਸ ਵੈੜ ਦੀ ਵੀਰ ਡਿਟੇਲ ਕੀ ਹੈ, ਸੂਆ ਕਿੰਨਵਾਂ ਸੂੰਦੀ ਆ?
ਭਾਜੀ ਉਹਨਾਂ ਨੇ ਤਾਂ ਦੂਜਾ ਕਿਹਾ ਸੀ।
ਅੱਛਾ ਜੀ, ਜਿੱਥੋਂ ਲਿਆਂਦੀ ਆਪਾਂ?
ਇਹ ਮਤਲਬ ਛੋਟੇ ਜਿਹੇ ਫਾਰਮ 'ਚ ਵੱਛੀ ਲਈ ਆਪਾਂ, ਜ਼ਿਆਦਾ ਵੱਡੇ ਫਾਰਮ 'ਚ ਲਈ, ਮਤਲਬ ਫਰੀਦਕੋਟ ਏਰੀਏ 'ਚ ਲਈ ਵੱਛੀ ਆਪਾਂ।
ਓਕੇ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਸੂਆ ਉਹਨਾਂ ਚਲੋ ਦੂਜਾ ਮੰਨ ਕੇ ਆਪਾਂ ਨੂੰ ਦਿੱਤੀ ਆ, ਚਾਹੇ ਅੱਗੇ ਵੀਰ ਕਿਸੇ ਦੀ ਸਮਝ ਆ।
ਉਹਨਾਂ ਦੂਜਾ ਕਿਹਾ। ਹਾਂਜੀ ਹਾਂਜੀ ਭਾਜੀ, ਉਹਨਾਂ ਪਹਿਲਾ ਸੂਆ ਕਿਹਾ 20 ਕਿਲੋ ਦੁੱਧ ਚਵਾਇਆ ਨੇ, ਤੇ ਬਾਕੀ ਚਵਾਊਗੀ ਭਾਜੀ, ਕੱਦ ਕਾਠ ਚੰਗਾ ਵੱਛੀ ਦਾ।
ਠੀਕ ਹੈ ਜੀ। ਕੱਦ ਚੰਗਾ, ਬੇਲ ਬੱਟਾ ਚੰਗਾ।
ਹਾਂਜੀ, ਬੇਲ ਵੱਟਾ ਚੰਗਾ।
ਸੋ ਵੇਲ ਬੂਲ ਦੀ ਸਪੈਸ਼ਲ ਆ ਦੋਸਤੋ, ਵੇਲ ਵੀ ਸੋਹਣੀ ਆ। ਬਾਕੀ ਥੋੜਾ ਜਿਹਾ ਤੁਹਾਨੂੰ ਵਿਦਆਊਟ ਆਪਾਂ ਕਿਸੇ ਜ਼ੂਮ ਲਾਏ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਵੈੜ ਦੀ ਇੱਕ ਜੱਜਮੈਂਟ ਹੋ ਜਾਏ ਸਾਰੇ ਵੀਰਾਂ ਨੂੰ। ਕੱਦ ਕੁੱਦ ਸੋਹਣਾ, ਵੇਲ ਸੋਹਣੀ ਆ, ਬਾਕੀ ਫੇਸ ਕੁਆਲਿਟੀ ਵੇਖ ਲਓ, ਹੈ ਕ੍ਰੋਸ ਪਾਣਾ, ਜਿੱਦਾਂ ਅੱਗੇ ਸੀਜ਼ਨ ਜਿਹੜਾ ਦੋਸਤੋ ਗਰਮੀ ਦਾ ਆਉਣਾ। ਸੋ ਬਹੁਤੇ ਵੀਰ ਕਹਿਣਗੇ ਵੀ ਗਰਮੀ ਦਾ ਸੀਜ਼ਨ ਕਰਕੇ ਵੀਰ, ਕਿਉਂਕਿ ਕ੍ਰੋਸ ਅੰਗ ਜਿਹੜੇ ਦੋਸਤੋ ਗਾਂ ਵਧੇਰੇ ਚੱਲਣੇ ਆ, ਠੀਕ ਆ। ਤੇ ਗਰਮੀ ਗੁਰਮੀ ਮਹਿਸੂਸ ਨਹੀਂ ਕਰਨੀ ਇਹਨਾਂ ਵੈੜਾਂ ਨੇ। ਤੇ ਬਾਕੀ ਵੱਡਾ ਕੱਦ ਤੇ ਭਲਾਂ ਭੁਲਾਂ ਹੈਗੀਆਂ ਨੇ ਵੈਸੇ ਨਾਰਮਲੀ। ਥਣ ਚੱਡਾ ਸੋਹਣਾ ਵਿਖਾਲਾ ਬਣਾ ਰਹੀ ਹੈ ਕਰਮ ਵਾਲੀ। ਬਾਕੀ ਥਣ ਵੀ ਹੱਥੀ ਚੁਬਾਈ ਵਾਲਾ। ਆਹ ਲਓ ਜੀ, ਆਹ ਥੋੜਾ ਤੋਰ ਲਈਏ ਵੀਰ। ਠੀਕ ਹੈ। ਸੋ 7-8 ਦਿਨਾਂ ਦੇ ਵਿੱਚ ਦੋਸਤੋ ਪੂਰਾ ਖੁੱਲੂਗੀ ਵੈੜ ਹਜੇ। ਬਾਕੀ ਨਾਰਮਲੀ ਲੇਵੇ ਤੋਂ, ਢਿੱਲਾਂ ਤੋਂ ਸਾਰੇ ਵੀਰ ਤੁਸੀਂ ਜੱਜਮੈਂਟ ਕਰ ਸਕਦੇ ਜੀ। ਇੱਕ ਮਹਿਣੀ ਵਾਲੇ ਪਾਸਿਓਂ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਉਣੇ ਆ। ਆਹ ਕਰੋ ਚੈੱਕ।
ਠੀਕ ਆ। ਸੋ ਵਜਨ ਵਜੂਦ ਪੂਰਾ ਕਰਮ ਵਾਲੀ ਦਾ, ਕੋਈ ਇਹ ਨਹੀਂ ਹੈਗੀ ਲਸੇਰੇਪਣ ਦੇ ਵਿੱਚ ਆ, ਡਬਲ ਆ ਪੂਰੀ, ਵਜਨ ਵਜੂਦ ਪੂਰਾ। ਠੀਕ ਆ। ਤੇ ਜਿੱਦਾਂ ਰਵੀ ਬਾਈ ਪਿਛਲੇ ਸੂਬੇ ਦਾ ਤੁਸੀਂ ਪੁੱਛਿਆ 20 ਕੁ ਲੀਟਰ ਉਹਨਾਂ ਦੱਸਿਆ ਭਰਿਆ ਦੁੱਧ ਨੇ।
ਹਾਂਜੀ ਭਾਜੀ, 20 ਕਿਹਾ ਜੀ। ਹਾਂਜੀ
ਠੀਕ ਆ। ਇੰਨਾ ਵੈਸੇ ਐਡੀ ਵੱਡੀ ਵੈੜ ਨੂੰ ਆਉਂਦਾ ਕੁਛ ਨਹੀਂ, ਬਾਕੀ ਅੱਗੇ ਚੰਗੀ ਸੇਵਾ ਹੋਵੇ ਤੇ ਪਲੱਸ ਵੀ ਕੋਈ ਚੋਲੇ।
ਹਾਂਜੀ ਭਾਜੀ। ਭਾਈ ਤੂੜੀ ਤੇ ਤਾਂ ਨਹੀਂ ਚੋਇਆ ਨਾ, ਵੰਡ ਟੱਪੇ ਨਾਲ ਚੋਇਆ ਇਹਨਾਂ ਦਾ।
ਵੰਡ ਵੁੰਡ ਤੇ ਹੀ ਆ ਸਾਰਾ ਡਿਪੈਂਡ ਤਾਂ ਕਿਸੇ ਚੰਗੀ ਸੇਵਾ ਤੇ ਹੀ ਆ।
ਹਾਂਜੀ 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 ਹਾਂਜੀ
ਅੱਛਾ, ਤੇ ਬਾਕੀ ਤਿੱਪਣ ਹੁਣ ਸ਼ਹਿਦ ਹੀ ਆਉਂਦਾ ਤੇ ਬਿਲਕੁਲ ਚੌਂ ਥਣਾਂ ਦਾ ਨੀਰਾ ਇੱਕੋ ਜਿਹਾ।
ਹਾਂਜੀ ਭਾਜੀ, ਸ਼ਾਇਦ ਹੀ ਆਉਂਦਾ ਇਹਦੇ। ਇੱਕੋ ਆ ਭਾਜੀ।
ਠੀਕ ਆ।
ਹਾਂਜੀ
ਤੇ ਕੀ ਮੰਗ ਕਰਾਂਗੇ ਲੈਣ ਦੇਣੇ ਦਾ?
ਭਾਜੀ, ਮੁੱਲ 70,000, 68,000 ਦੀ ਦੇ ਦਾਂਗੇ।
ਆਹ 68,000 ਦੀ।
ਹਾਂਜੀ,
ਠੀਕ ਹੈ ਜੀ, ਉਹਦੇ 'ਚ ਵੀ ਹੋ ਜੂ ਮਾਣ ਤਾਣ।
ਮਾਨ ਤਾਨ ਖੁੱਲਾ ਡੁੱਲਾ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੈਸੇ ਵੀਰ ਅੜਦਾ ਨਹੀਂਗਾ, ਵੈਸੇ ਜਿੰਨਾ ਕੁ ਵਿੱਚੋਂ ਗੁੰਜਾਇਸ਼ ਹੁੰਦੀ ਆ ਮਾਣ ਤਾਣ ਤੇ ਪਸ਼ੂ ਦੇ ਦਿੰਦਾ। ਬਾਕੀ ਸਾਰੇ ਵੀਰ ਤੁਸੀਂ ਸੰਪਰਕ ਕਰ ਲਿਓ, ਜਿੱਥੇ ਕੋਈ ਗੱਲਬਾਤ ਬਣਦੀ ਹੋਈ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਵਿੱਚੋਂ ਮਾਣ ਤਾਣ ਜਿਹੜਾ ਬਣਿਆ ਉਹ ਹੁੰਦਾ ਹੋਇਆ, ਤੇ ਦੂਰੀ ਦਾ ਵੇਖ ਕੇ ਕਿਸੇ ਵੀਰ ਦੀ ਦੂਰੀ ਜਾਂ ਕੋਈ ਦੂਰੋਂ ਨੇੜਿਓਂ ਆ ਰਿਹਾ ਉਹਦਾ ਵੇਖ ਕੇ ਜਿਹੜਾ ਦੋਸਤੋ ਡਿਸਟੈਂਸ ਵੇਖ ਕੇ, ਦੂਰੀ ਵੇਖ ਕੇ ਉਹਨਾਂ ਵਿੱਚੋਂ ਮਾਣ ਤਾਣ ਵੀ ਜ਼ਰੂਰ ਕੀਤਾ ਜਾਊਗਾ।
ਇਹੋ ਜਿਹੀਆਂ ਮੱਛੀਆਂ ਭਾਈ ਲੱਭਦੀਆਂ ਨਹੀਂ, ਪਲੀਆਂ ਪਲਾਈਆਂ ਇਹਨੇ।
ਨਹੀਂ ਚੰਗੀ ਆ, ਨਿੱਗਰ ਨੁੱਗਰ ਆ, ਰਾਜੀ ਆ, ਵਜਨ ਵਜਨ ਪੂਰਾ ਬੈਠਦਾ।
ਹਾਂਜੀ
ਸੋ ਬਾਕੀ ਥਣ ਲੇਵਾ ਦੋਸਤੋ ਤੁਹਾਨੂੰ ਦਿਖਾਤਾ, 68,000 ਦੀ ਇਹ ਹੁੰਦੀ ਆ। ਸੋ ਬਾਕੀ ਆਪਦਾ ਤੁਸੀਂ ਵੰਡ ਲਾ ਲਿਓ, ਠੀਕ ਆ। ਤੇ ਥਣ ਥੁਣ ਤੁਸੀਂ ਵੇਖ ਲਓ, ਕੱਲਾ ਕੱਲਾ ਥਾਣਾ ਨਖੇੜ ਨੂੰ ਖੂੜ ਕਾਫੀ ਸੋਹਣਾ, ਮੁੱਠੀ ਨਾਲ ਮੁੱਠੀ ਨਹੀਂ ਖੈਂਦੀ ਕਿ। ਬਾਕੀ ਅੱਗੇ ਸਾਰੇ ਵੀਰਾਂ ਦੀ ਆਪੋ ਆਪਣੀ ਸੋਚ, ਤੁਹਾਡੀ ਸਮਝ ਆ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਰਵੀ ਵੀਰ ਆ ਗਈ ਆਪਣੇ ਕੋਲ ਬੈੜ।
ਹਾਂਜੀ ਭਾਜੀ, ਇਹ ਐਰ ਸ਼ਹਿਰ 'ਚ ਹੀ ਆਉਂਦੀ ਭਾਜੀ, ਪਿਓਰ ਨਹੀਂ ਗਈ, ਐਰ ਸ਼ਹਿਰ ਚ HF ਚ ਦੋਵਾਂ ਦੀ ਆਉਂਦੀ।
ਠੀਕ ਹੈ ਜੀ।
ਹਾਂਜੀ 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 ਹਾਂਜੀ
ਐਰ ਸ਼ਹਿਰ ਤੇ HF ਦਾ ਕ੍ਰਾਸ ਹੋ ਗਿਆ। ਠੀਕ ਆ। ਤੇ ਇਹ ਰਵੀ ਫਿਰ ਸੂਆ ਅੱਗੇ ਕਿੰਨਵਾਂ?
ਭਾਜੀ, ਤੀਜਾ ਸੂਆ।
ਤੀਜਾ ਸੂਣਾ।
ਹਾਂਜੀ ਹਾਂਜੀ
ਤੇ ਦੇਣੇ ਤੇ ਵੀ ਮੈਨੂੰ ਲੱਗਦਾ ਇੱਥੇ ਹੀ ਆ, ਹਫਤੇ ਹਫਤੇ ਤੱਕ ਤਿਆਰੀਆਂ ਹੋਣਗੀਆਂ ਨਾ ਵੈੜਾਂ ਦੀਆਂ।
ਹਾਂਜੀ, ਬਰਾਬਰ ਹੀ ਆ ਭਾਜੀ ਦੇਣ। ਹਾਂਜੀ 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 ਭਾਜੀ, ਹਾਂਜੀ।
ਠੀਕ ਆ ਜੀ। ਸੋ ਵਿਖਾਲੇ ਵਖੂਲੇ ਜਿਹੜੇ ਦੋਸਤੋ ਕੋਈ 5-5 7-7 ਦਿਨ ਕੋਈ ਵੀਰ ਸਾਂਭ ਲੂਗਾ, ਆਪਦੀ ਨਿਗਰਾਨੀ ਦੇ ਵਿੱਚ ਤੁਸੀਂ ਪਸ਼ੂ ਸਵਾ ਲਓਗੇ ਦੋਸਤੋ। ਤੇ ਜੇਰ ਜੂਰ ਦਾ ਹੁੰਦਾ ਬਹੁਤੇ ਵੀਰਾਂ ਨੂੰ ਮੈਟਰ ਕਰਦਾ ਹੁੰਦਾ ਵਹਿੜਾਂ ਦੇ ਵਿੱਚ, ਖਾਸ ਤੌਰ ਤੇ ਆਪਦੇ ਹੱਥੀਂ ਤੇ ਅੱਖੀਂ ਵੇਖ ਕੇ ਜਿਹੜੀ ਜੇਰ ਪੈ ਜਾਣੀ ਦੋਸਤੋ। ਉਸ ਤੋਂ ਬਾਅਦ ਕੋਈ 100 ਤਰ੍ਹਾਂ ਦਾ ਕੋਈ ਟਰੀਟਮੈਂਟ ਕਰਨਾ ਕਿਸੇ ਵੀਰ ਨੇ, ਕਾੜੇ ਦੇਣੇ ਆ ਪਸ਼ੂ ਨੂੰ, ਦੁੱਧੋਂ ਵਧਾਉਣਾ ਤੋਰਨਾ ਸੌਖਾ ਰਹਿੰਦਾ, ਕਿਉਂਕਿ ਜੇਕਰ ਆਪਾਂ ਢੁੱਕਿਆ ਗੱਭਣ ਪਸ਼ੂ ਲੈਂਦੇ ਆ, ਸੂਏ ਸੂਏ ਪਸ਼ੂ ਦਾ ਦੋਸਤੋ ਅੱਜ ਕੱਲ੍ਹ ਨਾਰਮਲ ਵੇਖੀਏ ਤਾਂ ਕੋਈ ਪਤਾ ਨਹੀਂ ਲੱਗਦਾਗਾ, ਕਿਉਂਕਿ ਵਹਿੜਾਂ ਵੀ ਵੇਖਦੇ ਹਾਂ ਆਪਾਂ ਕਈ ਵਾਰਾਂ ਪਤਾ ਨਹੀਂ ਕਿੰਨਾ ਕਿੰਨੇ ਕੁ ਟਾਈਮ ਦਾ ਪਸ਼ੂ ਸੂਇਆ ਹੁੰਦਾ, ਕੋਈ ਵੀਰ 100 ਅੱਗਾ ਪਿੱਛਾ ਕਰ ਜਾਂਦੇ ਆ। ਚਲੋ ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ। ਫਿਲਹਾਲ ਗੱਭਣ ਵਹਿੜਾਂ ਜਿਹੜੀਆਂ 5-7 ਦਿਨ ਇੱਕ ਤੁਹਾਨੂੰ ਸਵੱਲੀਆਂ ਮਿਲ ਜਾਂਦੀਆਂ ਨੇ। ਜੇਕਰ ਆਪਾਂ ਕੰਪੇਅਰ ਕਰਦੇ ਹਾਂ ਬਿਲਕੁਲ ਤਿਆਰੀ ਵਾਲੇ ਪਸ਼ੂ ਦੇ ਨਾਲ, ਇੱਕ ਤਿਆਰੀ ਵਾਲੇ ਪਸ਼ੂ ਦਾ ਡਿਮਾਂਡ ਮੁੱਲ ਵੀ ਵਪਾਰੀ ਵੀਰਾਂ ਨੇ ਉਸ ਹਿਸਾਬ ਨਾਲ ਕਰਨਾ ਹੁੰਦਾ, ਕੋਈ 8-7 ਦਿਨ ਕੱਚੀ ਆ ਤੇ ਉਹ ਹਿਸਾਬ ਨਾਲ ਮੁੱਲ ਹੋ ਜਾਂਦਾ।
ਬਾਕੀ ਠੰਡੀ ਧੀਰੀ ਭਾਜੀ।
ਠੀਕ ਆ। ਬਾਕੀ ਵੰਡ ਵੁੰਡ ਥਣਾਂ ਦੀ ਕਾਫੀ ਸੋਹਣੀ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਥਣ। ਲਓ ਜੀ, ਠੀਕ ਹੈ ਜੀ। ਸੋ 7 ਕੁ ਦਿਨ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਤੇ ਰਵੀ ਵੀਰ ਕੀ ਕਰਦੇ ਆ ਮੰਗੇ ਦੀ?
ਭਾਜੀ ਇਹਦਾ ਮੁੱਲ 68,000 65,000 ਦੀ ਦੇ ਦਾਂਗੇ।
65 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 68,000 ਮੰਗ ਆ ਤੇ 65,000 ਲੈ ਦੇ। ਸੋ ਵੈੜ ਤੁਸੀਂ ਦੇਖ ਲਈ ਆ, ਕੱਦ ਇਹ 19 ਤੇ 21 ਵਾਲੀ ਗੱਲਬਾਤ ਆ ਵੀ ਕੋਈ 2 ਇੰਚ ਦਾ, ਜਿਹੜੀ ਪਹਿਲਾਂ ਵੈੜ ਦਿਖਾਈ ਆ ਤੁਹਾਨੂੰ ਇਹਦੇ ਨਾਲੋਂ ਕੋਈ 2 ਇੰਚ ਦਾ ਫਰਕ ਆ। ਇਹ 2 ਇੰਚ ਕੋਈ ਇੰਚ 2 ਇੰਚ ਵੱਡੀ ਆ ਤੇ ਇਹ 2 ਇੰਚ ਦਾ ਜਿਹੜਾ ਫਰਕ ਹੈਗਾ, ਬਾਕੀ ਰਲਦੀਆਂ ਮਿਲਦੀਆਂ ਨੇ। ਕੱਦ ਕਾਠ ਵੀ ਇੱਕੋ ਜਿਹੇ ਆ, ਵੇਲ ਵੂਲ ਵੀ ਇੱਕੋ ਜਿਹੀਆਂ, ਬਾਕੀ ਠੰਡੀਆਂ ਧੀਰੀਆਂ ਕਰਮ ਵਾਲੀਆਂ, ਸਲੱਗ ਸਲੁੱਗ ਪੂਰੀਆਂ ਨੇ। ਤੇ ਲੜਾਂ ਲੁੜਾਂ ਤੁਸੀਂ ਆ ਦੇਖ ਲਓ ਨਾਰਮਲ, ਠੀਕ ਆ ਜੀ। ਵੱਟ ਵੁੱਟ ਕਾਫੀ ਆ, ਖੋਲੂਗੀ ਪੂਰੀ ਕਰਮ ਵਾਲੀ, ਚੰਗਾ ਖੁੱਲਾ ਲੇਵਾ ਬਣਾਊਗੀ।
ਇਹਨੇ 25 ਕਿਲੋ ਤੋਂ ਚਵਾਇਆ ਜੀ।
ਅੱਛਾ ਜੀ, ਪਿਛਲੇ ਸੂਬਿਆਂ 'ਚ।
ਹਾਂਜੀ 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 ਹਾਂਜੀ, ਲਾਗੋਂ ਹੀ ਵੱਛੀ ਲਈ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਪਿਛਲੇ ਸੂਬਿਆਂ ਦਾ ਦੱਸਣ ਮੁਤਾਬਕ ਆ ਵੀ ਅੱਗੋਂ ਜਿੱਥੋਂ ਪੁੱਛਿਆ ਉਹਨਾਂ ਜਿੰਨਾ ਦੱਸਿਆ ਉਹਦੇ ਅਕੋਰਡਿੰਗ ਅੱਗੇ ਕੋਈ ਵੀਰ ਜੱਜਮੈਂਟ ਕਰ ਲੇ। ਠੀਕ ਹੈ ਜੀ। ਆਹ ਲੈ, ਬਾਕੀ ਕਰਮ ਵਾਲੀਆਂ ਹੈ ਸੀਲ ਸਲਾਗਾ, ਕੋਈ ਡਰਾਕਲ ਜੀਆ ਨਹੀਂ। ਕੋਲੇ ਖੜੇ ਬੰਦੇ ਤੋਂ ਕਈ ਵਾਰਾਂ ਦੋਸਤੋ ਪਸ਼ੂ ਡਰ ਕੇ ਕਿਰਾਂ ਲੱਤ ਛੱਡ ਵੀ ਮਾਰਦੇ ਆ, ਪਰ ਕਿਸੇ ਤਰ੍ਹਾਂ ਦੀ ਉਹ ਦਿੱਕਤ ਨਹੀਂ ਆਉਂਦੀ ਅੱਗੇ ਕਿਸੇ ਵੀਰ ਦੀ ਸਮਝ। ਠੀਕ ਹੈ ਜੀ। 65,000 ਦੀ ਹੋ ਜੂਗੀ ਇਹ ਦੂਜੇ ਨੰਬਰ ਵਾਲੀ। ਅੱਗੇ ਆ ਗਈ ਰਵੀ ਆਪਣੇ ਕੋਲ ਆ ਤੀਸਰੇ ਨੰਬਰ ਤੇ ਪਿਆ।
ਹਾਂਜੀ ਭਾਜੀ, ਹਾਂਜੀ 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 ਹਾਂਜੀ।
ਅੱਛਾ, ਇਹ ਵੱਛੀ ਵੀ ਕ੍ਰੋਸ 'ਚ ਹੀ ਆ ਗਈ ਆ।
ਬਾਕੀ ਕੰਨ ਕੁੰਨ ਭਾਈ ਬਰੀਡ ਵਾਲਾ ਹੀ ਇਹਨੂੰ।
ਅੱਛਾ, ਕੰਨ ਛੋਟੇ ਹੀ ਹੈ।
ਹਾਂਜੀ, ਬਹੁਤ ਜ਼ਿਆਦਾ ਛੋਟਾ ਭਾਜੀ ਕੰਨ।
ਲੈ ਵੀ ਜਿਵੇਂ ਜਰਸੀ ਤੇ HF ਦਾ ਹਨਾ।
ਹਾਂਜੀ ਹਾਂਜੀ, ਇਹ ਤਾਂ ਭਾਜੀ ਵੱਛੀ ਆਈ ਆ ਜੇ ਹੁਣ, ਇਹ ਫਿੱਕੀ ਜਿਹੀ ਲੱਗਦੀ ਆਈ ਕਰਕੇ ਜੇ ਹੁਣ।
ਠੀਕ ਹੈ, ਠੀਕ ਆ। ਨਵਾਏ ਧਵਾਈ ਨਹੀਂ ਹਜੇ, ਮੈਨੂੰ ਤਾਂ ਉਹ ਕਹਿੰਦੇ ਨੇ ਜਿਵੇਂ ਹਜੇ ਉਹ ਬਿਊਟੀ ਪਾਰਲਰ ਤੇ ਨਹੀਂ ਚੜੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਰਾਤ ਹੀ ਆਈ ਵੱਛੀ। ਹਾਂਜੀ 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 ਹਾਂਜੀ।
ਬਾਕੀ ਦੋਸਤੋ ਜਿਵੇਂ ਦੇ ਓਰੀਜਨਲ ਹੈਗੇ ਆ ਵੀ ਕਈ ਨਾ ਗੋਹਾ ਗੋਹਾ ਪਸ਼ੂਆਂ ਤੇ ਲੱਗਾ ਹੁੰਦਾ, ਨਵਾਉਣ ਧੋਣ ਦੀ ਥੋੜੀ ਜਿਹੀ ਵੀਰਾਂ ਦਾ ਖੇਚਲ ਨਹੀਂ ਕੀਤੀ। ਇੱਕ ਸੁਬਾਹ ਦਾ ਟਾਈਮ ਕਰਕੇ ਵੀ 8 9 8:30 9 ਵਜੇ ਦਾ ਸਮਾਂ, ਸੁਬਾਹ ਕਰਕੇ ਨਵਾਉਣ ਧੋਣ ਦੀ ਜ਼ਿਆਦਾ ਖੇਚਲ ਨਹੀਂ ਕੀਤੀ, ਕਿਉਂਕਿ ਥੋੜੀ ਮਿਹਨਤ ਵੱਧ ਲੱਗ ਜਾਂਦੀ ਹੈ ਵੀ ਨਵਾਇਆ ਧਵਾਇਆ ਕਈ ਵਾਰਾਂ ਅੱਧੀ ਅੱਧੀ ਦਿਹਾੜੀ ਲੰਘ ਜਾਂਦੀ ਹੈ ਪਸ਼ੂ ਸਾਫ਼ ਕਰਦੇ ਆ।
ਬਾਕੀ ਇਹ ਨਹੀਂ ਭਾਜੀ ਕ੍ਰੋਸ ਆ ਤੇ ਲੱਤਾਂ ਮਾਰੂਗੀ ਵੇਖੋ।
ਲਓ ਜੀ, ਬਾਕੀ ਆਇਆ ਕਰਮ ਵਾਲੀ ਸੀਲਸ ਲੱਗਾ, ਪੂਛ ਉਸੇ ਤਰ੍ਹਾਂ ਹੀ ਪਸ਼ੂ ਨੇ ਚੁੱਕ ਲਈ ਆ। ਠੰਡੇ ਧੀਰੇ ਪਸ਼ੂ ਦੀ ਨਿਸ਼ਾਨੀ ਆ। ਬਾਕੀ ਥਣ ਥੁਣ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਸੂਆ ਦੂਜਾ ਸੁੰਦੀ ਹੈ ਜੀ, ਹਫਤਾ ਇਹ ਵੀ ਲੈ ਜੂ ਖਿੱਚ ਖੁੱਚ ਕੇ।
ਹਾਂਜੀ ਭਾਜੀ, ਦੂਜਾ ਪਿਓਰ ਦੂਜਾ ਸੁਣ। ਹਾਂਜੀ ਭਾਜੀ, ਇਹ ਤੇ ਵੱਧ ਵੀ ਖੜ ਸਕਦੀ 2-4 ਦਿਨ।
ਠੀਕ ਹੈ ਜੀ। ਤੇ ਬਾਕੀ ਦੋਸਤੋ ਐਡੀ ਵੀ ਆਪਾਂ ਕਹੀਏ ਵੀ ਲੱਸੀ ਨਹੀਂ ਗੀ, ਲੱਸੀ ਮਾੜਾ ਮੋੜ ਜਿਹਾ ਹੋਊਗਾ, ਕੋਈ 10-20 ਪੈਸੇ ਕਿਸੇ ਨੂੰ ਨਜ਼ਰ ਆਊਗੀ। ਤੇ ਬਾਕੀ ਅੱਗੇ ਕੋਈ ਚੰਗਾ ਖਰੀਦਦਾਰ ਵੀਰ ਮਿਲ ਗਿਆ, ਸੇਵਾ ਸੰਭਾਲ ਆਪਾਂ ਚੰਗੀ ਕਰ ਲਈ ਤਾਂ ਦੋਸਤੋ ਥੋੜਾ ਜਿਹਾ ਪਸ਼ੂ ਦੀ ਸਿਹਤ ਦੇ ਵਿੱਚ ਸੁਧਾਰ ਹੋ ਜਾਊਗਾ। ਬਾਕੀ ਦੁੱਧ ਦੁੱਧ ਚੰਗਾ ਸੋਹਣਾ ਚਵਾ ਦੂਗੀ, ਵਿਖਾਲਾ ਵੀ ਸੋਹਣਾ ਤੇ ਲੇਵਾ ਸੋਹਣਾ ਬਣਾ ਰਹੀ ਹੈ। ਠੀਕ ਹੈ, ਬਿਲਕੁਲ ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ। ਬੋਦੀ ਵੀ ਹੈਗੀ ਆ ਦੋਸਤੋ, ਤੇ ਛੋਟੇ ਜਿਹੇ ਕੰਨ ਵੇਖੋ, ਬਿਲਕੁਲ ਛੋਟੇ ਜਿਹੇ, ਜਿੱਦਾਂ ਆਪਾਂ ਨਾਰਮਲ ਇੱਕ ਜਰਸੀ ਵੈੜ ਦੇ ਦੇਖਦੇ ਆ। ਠੀਕ ਆ, ਨਸਲ ਜਾਤ ਦੇ ਵਿੱਚ ਵੀ ਆਉਂਦੀ ਆ। ਬਾਕੀ ਥਣ ਥੁਣ ਤੁਹਾਡੇ ਸਾਹਮਣੇ ਸਾਰਾ ਕੁਝ। ਅੱਛਾ ਰਵੀ, ਇੱਕ ਗੱਲ ਆ ਮੇਨ ਵੀਰੇ, ਜਿਹੜੀਆਂ ਹੁਣ ਚਲੋ ਕਿਸੇ ਵੀਰ ਨੇ ਤਿੱਪ ਕੇ ਲੈ ਕੇ ਜਾਣੀਆਂ, ਚੌਂ ਥਣਾਂ ਤਿੰਨਾਂ ਵੈੜਾਂ ਦੀ ਆਪਣੀ ਤਸੱਲੀ ਆ ਪੂਰੀ।
ਹਾਂਜੀ ਭਾਜੀ, ਆਪਾਂ ਐ ਰੀਜਨ ਪਾ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ।
ਹਾਂਜੀ, ਜੇ ਕੋਈ ਆਨਲਾਈਨ ਮੰਗਾਉਂਦਾ ਵੀਰ ਤੇ ਆਪਾਂ ਉਹਨਾਂ ਨੂੰ ਵੀਡੀਓ ਕਾਲ 'ਚ ਟਿੱਪ ਕੇ ਦੇਵਾਂਗੇ।
ਲਓ ਜੀ।
ਹਾਂਜੀ,
ਸੋ ਦੋਸਤੋ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਦੂਰ ਨੇੜੇੋਂ ਸੰਪਰਕ ਕਰਨਗੇ, ਨਹੀਂ ਪਹੁੰਚਿਆ ਜਾਂਦਾਗਾ। ਇੱਥੇ ਮੈਂ ਵੀ ਐਗਰੀ ਆ ਵੀ ਬਹੁਤ ਵੀਰ ਸੌਦਾ ਕਰਦੇ ਆ ਵੀ ਦੂਰ ਨੇੜੇੋਂ ਜਿਹੜੇ ਨਹੀਂ ਪਹੁੰਚ ਸਕਦੇ, ਉਹ ਤੁਸੀਂ ਵਿਸ਼ਵਾਸ ਕਰਕੇ ਵੀ ਇੱਕ ਚੀਜ਼ ਖਰੀਦ ਸਕਦੇ ਜੇ।
ਬਾਕੀ ਭਾਈ ਆਵੇ ਇਹ ਤਾਂ ਹੁਣੇ ਚਿੱਪ ਕੇ ਲਿਆਏ ਭਾਜੀ ਵੱਛੀ ਨੂੰ।
ਠੀਕ, ਇਹ ਹੁਣੀ ਆਈ ਆਪਣੇ ਕੋਲ।
ਆਵੇ ਭਾਜੀ ਚੇਪਾ ਹੀ ਲੱਗਾ ਜੀ।
ਹਾਂ ਬਿਲਕੁਲ ਬਿਲਕੁਲ। ਸੋ ਉਸੇ ਤਰ੍ਹਾਂ ਚੇਪਾ ਵੀ ਉੱਪਰ ਲੱਗਾ, ਠੀਕ ਹੈ ਜੀ, ਤੁਸੀਂ ਆ ਦੇਖ ਸਕਦੇ ਜੇ। ਤੇ ਇਹ ਜਸਟ ਅੱਜ ਹੁਣੇ ਕੋਈ ਘੰਟਾ ਅੱਧਾ ਘੰਟਾ ਪਹਿਲਾਂ ਵੀਰਾਂ ਦਾ ਵੀ ਆਪਣੇ ਘਰੇ ਆਈ ਆ, ਠੀਕ ਆ। ਤੇ ਬਾਕੀ ਤੁਸੀਂ ਆ ਥਣ ਵਗੈਰਾ ਵੇਖ ਲਓ, ਅਗਲੇ ਪਿਛਲੇ ਥਣ ਆਹ ਦੇਖੋ ਜੀ।
ਲਓ ਜੀ। ਅੱਛਾ ਰਵੀ ਵੀਰ, ਕਿੰਨੇ ਕੁ ਦੀ ਦੇ ਦੇਣੀ ਹੈ ਭਰਾ ਫਿਰ ਇਹ?
ਭਾਜੀ ਇਹਦਾ ਮੁੱਲ 52 50 ਦੀ ਦੇ ਦਾਂਗੇ।
50 ਦੀ?
ਹਾਂਜੀ।
ਚਲੋ ਕਰਦੇ ਉਹਦੇ ਚ ਵੀ ਮਾਨਤਾਨ।
ਕਰ ਦਾਂਗੇ ਭਾਜੀ, ਮਾਨਤਾਨ ਕਰ।
ਆਹੋ, ਕੋਈ ਥੋੜੇ ਬਾਤੇ ਚੱਕਰ ਦੇ ਵਿੱਚ ਵੀਰ ਕੋਈ ਪਸ਼ੂ ਨਾ ਛੱਡ ਕੇ ਜਾਵੇ, ਜੇ ਕਿਸੇ ਦੇ ਮਨ ਦਿਲ ਲੱਗਦਾ ਤੇ 50,000 ਦੇ ਵਿੱਚੋਂ ਵੀ ਭਰਾਵੋ ਮਾਨਤਾਨ ਹੋ ਜਾਊਗਾ।
ਹਾਂਜੀ ਭਾਜੀ, ਦੁੱਧ 70 ਵਾਲੀ ਨੇ ਵੀ ਉਹਨਾਂ ਦੇਣਾ, ਇਹਨੇ ਵੀ ਉਹਨਾਂ ਦੇ ਦੇਣਾ ਜੀ।
ਠੀਕ ਹੈ ਜੀ।
ਹਾਂਜੀ।
ਆ ਦੁੱਧ ਭਰ ਦਿਓਗੀ?
ਹਾਂਜੀ ਭਾਜੀ, ਥੱਲੇ ਸਫਾਈ ਸਫੂਈ ਬਹੁਤ ਆ ਜੀ।
ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਕੋਈ 13 14 15 ਲੀਟਰ ਤੱਕ ਵੀ ਚਵਾ ਸਕਦੇ।
ਹਾਂਜੀ, 15 ਕਿਲੋ ਤੇ ਭਾਜੀ ਭਰੂਗੀ।
ਹਾਂ, ਲਓ ਵੀ ਦੋਸਤੋ, ਇਹ ਤਿੰਨ ਵਹਿੜਾਂ ਸੀ ਅੱਜ ਵੀਰ ਰਵੀ ਦੇ ਕੋਲ ਪਿੰਡ ਠੱਠੀਆਂ ਖੁਰਦ, ਤੁਸੀਂ ਵਿਜ਼ਿਟ ਕਰਨੀ ਆ। ਤੇ ਰਵੀ, ਨੰਬਰ ਬੋਲ ਦਈਏ ਵੀਰ?
82647 52150।
ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।